ਠੰਡ ਜੀ ਆ ਗਈ ਆ।
ਹਾਂਜੀ, ਆ ਲਓ ਡੈਡੀ ਜੀ, ਚਾਹ ਪੀਓ।
ਆ ਵੀ ਦਿਨੋਂ ਦਿਨ ਵੱਧਦੀ ਜਾਂਦੀ ਠੰਡ।
ਹਾਂਜੀ, ਪੀ ਲਓ ਚਾਹ।
ਪੀ ਲਾ ਤੂੰ ਵੀ।
ਮੈਂ ਵੀ ਬਸ ਆ ਵੀ ਲੈਂਦੀ ਆ, ਮੈਂ ਵੀ ਪੀ ਲੈਣੀ ਆ।
ਬਹਿ ਜਾ, ਬਹਿ ਜਾ, ਪੀ ਲਾ।
ਠੰਡ ਹੋ ਗਈ ਆ ਤੇ ਕੋਈ ਨਹੀਂ, ਹੁਣ ਰਜਾਈਆਂ ਕੱਢ ਲੈਨੇ ਆ, ਅੱਗੇ ਤੇ ਕੰਬਲ ਵਾ।
ਆਹੋ, ਮੈਂ ਤੇ ਆਵੇ ਪਤਲੀ ਜੀ ਕੋਟੀ ਪਾਉਣੀ, ਮੈਨੂੰ ਤੇ ਠੰਡ ਲੱਗਦੀ ਆ ਤੇ।
ਆਹੋ, ਨਹੀਂ ਤੁਸੀਂ ਤੇ ਪਾਈ ਆ, ਮੈਂ ਆਪ ਕੱਢਦੀ ਆ ਆਪਣੀ। ਸਵੇਰੇ ਸਵੇਰੇ ਲੱਗਦੀ ਆ ਠੰਡ, ਦਿਨੇ ਤੇ ਚਲੋ ਅਜੇ ਨਹੀਂ ਗਾ ਏਡਾ।
ਆਹੋ ਤੇ ਸੌਲ ਵੇਖਣ ਵਾਲੇ ਤੇ ਮੈਂ ਸਟੋਲ ਜਿਹਾ ਨਿੱਕਾ ਜਿਹਾ ਲਿਆ ਈ ਉਹ ਤੇਰਾ ਹੀ।
ਨਹੀਂ ਚੰਗਾ ਵਾ। ਨਹੀਂ, ਡੈਡੀ ਨੂੰ ਵੀ ਕੱਢ ਕੇ ਦਿੰਨੀ ਆ ਉੱਥੋਂ ਕੋਟੀ ਕਾਟੀ ਕੋਈ।
ਆਹੋ, ਠੰਡ ਵਾ।
ਮੰਮੀ, ਗੇਟ ਖੜਕਣ ਡਿਆ ਵਾ, ਕੋਈ ਆਇਆ ਜਾਪਦਾ।
ਜਾ ਭਲਾ ਵੇਖ।
ਕਿਤੇ ਜਸਨ ਦਾ ਡੈਡੀ ਤੇ ਨਹੀਂ ਆ ਗਿਆ? ਆਂਦਾ ਸੀ ਏਅਰਪੋਰਟ ਤੇ ਮੈਂ ਆ ਗਿਆ ਵਾਂ।
ਆਹ
ਵੇਖਾਂ ਭਲਾ ਮੈਂ ਜਾ ਕੇ।
ਵੇਖਾਂ ਭਲਾ।
ਹੈਂ, ਤੁਸੀਂ? ਸਤਿ ਸ਼੍ਰੀ ਅਕਾਲ ਜੀ। ਤੁਸੀਂ ਚਾਹ ਨਹੀਂ ਚਾ ਕੇ ਆ ਗਏ ਜੇ?
ਗੱਲ ਚੱਲ ਅੰਦਰ ਆ, ਤੂੰ ਕਹਿੰਦਾ ਕਰਦੇ ਗੱਲ ਤੇਰਾ।
ਦੱਸਿਆ ਨਹੀਂ ਤੁਸੀਂ। ਹਾਏ, ਕਾਹਦੀ ਗੱਲ ਕਰਨੀ ਮੇਰੇ ਨਾਲ? ਕੋਈ ਲੈਣ ਨਹੀਂ ਗਿਆ ਤਾਂ ਕਰਕੇ।
ਚੱਲ ਆ।
ਅਸੀਂ ਫੋਨ ਤੇ ਕੀਤਾ ਸੀ ਤੁਸੀਂ ਤੇ ਅਸੀਂ ਵੇਖਿਆ ਵੀ, ਤੇ ਮੈਂ ਡੈਡੀ ਨੂੰ ਦੱਸਣ ਡਈ ਸੀ ਵੀ ਡੈਡੀ ਉਹ ਏਅਰਪੋਰਟ ਤੇ ਉਤਰ ਗਏ ਹੋਣੇ, ਤੇ ਉਹਨਾਂ ਨੂੰ ਲੈ ਆਓ ਜਾ ਕੇ।
ਲੈ ਲੈ, ਨੀ ਮੇਰਾ ਪੁੱਤ ਆ ਗਿਆ, ਨੀ ਮੇਰਾ ਪੁੱਤ ਆ ਗਿਆ। ਤੂੰ ਦੱਸਿਆ ਹੀ ਨਹੀਂ ਪੁੱਤ।
ਉਹ ਧਿਆਨ ਕੀ ਆ ਗਿਆ।
ਹੈਂ?
ਅਚਨਚੇਤ ਹੀ ਆ ਗਈ ਮੈਂ।
ਹੂੰ, ਸ਼ੁਕਰ ਹੋਇਆ ਕਿਤੇ ਮਹਾਰਾਜ ਦੀ ਘੜੀ ਨੂੰ।
ਬਹਿ।
ਤੇ ਬੈਠੋ, ਮੈਂ ਤੁਹਾਡੀ ਨਾ ਪਾਣੀ ਲਿਆਵਾਂ।
ਪਾਣੀ ਨਹੀਂ ਪੀਣਾ, ਬਹਿ, ਤੇਰੇ ਨਾਲ ਗੱਲ ਕਰਨੀ ਬਹਿ।
ਹਾਏ, ਕਾਹਦੀ ਗੱਲ ਤੁਸੀਂ ਮੇਰੇ ਨਾਲ ਕਰਨੀ ਆ?
ਅੱਗੇ ਬੜਾ ਰੌਲਾ ਪਿਆ ਬਾਹਰ, ਬੇਇੱਜ਼ਤੀ ਬਹੁਤ ਕਰਾਈ ਤੁਸੀਂ। ਕੀ ਰੌਲਾ ਪਾ ਛੱਡਿਆ ਘਰ?
ਪੁੱਤ, ਕੀ ਗੱਲ ਹੋਈ ਆ? ਆਉਂਦਿਆਂ ਬਹੁਤ ਗਰਮ ਡਹਿ ਪਿਆ ਵਾਂ ਹੁਣ।
ਗਰਮ ਨਾ ਹੋਵਾਂ, ਮੈਂ ਤੇ ਕਿਸੇ ਨਾਲ ਬਹਿ ਕੇ ਆਇਆ। ਉਹ ਆਂਦਾ ਤੁਹਾਡੇ ਘਰ ਦਾ ਮਾਹੌਲ ਹੀ ਬੜਾ ਖਰਾਬ ਹੋਇਆ, ਤੁਹਾਡੇ ਘਰ ਬਹੁਤ ਲੜਾਈ ਪਈ ਹੈ। ਕੀ ਮਗਰੋਂ ਇੰਨਾ ਰੌਲਾ ਪਾਤਾ ਇਹਨੇ?
ਚੱਲ ਕੋਈ ਗੱਲ ਨਹੀਂ ਪੁੱਤ, ਲੋਕੀ ਏਦਾਂ ਹੀ ਆਂਦੇ ਹੁੰਦੇ ਆ ਵੀ ਇਹਨਾਂ ਦੇ ਘਰ ਕਲੇਸ਼ ਪਿਆ ਤੇ ਹੋਰ ਗੱਲ ਚੁੱਕੀਏ। ਤੈਨੂੰ ਦੱਸ ਦਿੰਨੇ, ਤੂੰ ਹੁਣ ਆਇਆ ਨਾ, ਹੌਸਲੇ ਨਾਲ ਗੱਲ ਕਰਦੇ ਆ, ਕੋਈ ਗੱਲ ਨਹੀਂ।
ਉਹ ਘਰਾਂ 'ਚ ਨਿੱਕੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਕੋਈ ਲੋਕੀ ਇੱਕ ਦੇ ਚਾਰ ਲਾ ਕੇ ਦੱਸਦੇ ਆ, ਕੋਈ ਨਹੀਂ, ਕੋਈ ਵੱਡੀ ਗੱਲ ਨਹੀਂ ਗੀ ਹੋਈ।
ਚੱਲ ਆ ਇੱਥੇ ਬਹਿ, ਤੇਰੇ ਨਾਲ ਗੱਲ ਕਰਨੀ ਇੱਥੇ ਆ। ਫੜ ਕੁਰਸੀ, ਬਹਿ ਇੱਥੇ ਲੱਗ ਗਿਆ।
ਹਾਂਜੀ, ਦੱਸੋ ਕਿਹੜੀ ਗੱਲ ਕਰਨੀ ਮੇਰੇ ਨਾਲ?
ਕੀ ਜੋ ਕੀ ਜੋ ਮੈਂ ਸੁਣਦਾ ਰਿਹਾ ਸੱਚ ਆ ਕਿ ਕ- ਗਲਤ ਆ?
ਚਲੋ ਜੋ ਵੀ ਤੁਸੀਂ ਸੁਣਿਆ ਹੋਊਗਾ, ਜਾਂ ਸੱਚ ਸਮਝ ਲਓ ਤੇ ਜਾਂ ਝੂਠ ਸਮਝ ਲਓ, ਮੈਂ ਤੁਹਾਡੇ ਕੋਲ ਨਾ ਮਾਫੀ ਮੰਗਦੀ ਹਾਂ ਵੀ ਮੇਰੇ 'ਚ ਗਲਤੀਆਂ ਹੋ ਗਈਆਂ। ਹੁਣ ਅਸੀਂ ਮੰਮੀ ਡੈਡੀ ਦੇ ਨਾਲ ਰਲ ਕੇ ਮੈਂ ਰਹਿੰਦੀ ਆ, ਮੈਂ ਹੀ ਰੋਟੀ ਪਾਣੀ ਪਕਾਉਂਦੀ ਆ ਤੇ ਮੈਂ ਹੀ ਇਹਨਾਂ ਨੂੰ ਖਵਾਉਂਦੀ ਆ।
ਨਹੀਂ ਤੇ ਉੱਤੇ ਦਾ ਫਰਜ਼ ਬਣਦਾ ਵਾ ਮਾਂ ਪਿਓ ਦੀ ਸੇਵਾ ਕਰਨੀ।
ਤੇ ਬਣਦਾ ਵਾ ਨਾ, ਤੇ ਮੈਂ ਆਪਣੀਆਂ ਗਲਤੀਆਂ ਨੂੰ ਮੰਨ ਗਈ ਆ ਨਾ, ਮੈਂ ਇਹਨਾਂ ਕੋਲ ਵੀ ਗਲਤੀ ਮੰਨ ਲਈ, ਇਹਨਾਂ ਮੈਨੂੰ ਮਾਫ ਕਰਤਾ ਵਾ। ਤੇ ਚਲੋ ਜੋ ਕੁਝ ਵੀ ਤੁਸੀਂ ਸੁਣ ਲਿਆ, ਹੁਣ ਤੁਸੀਂ ਮੈਨੂੰ ਮਾਫ ਕਰ ਦਿਓ।
ਮਾਤਾ, ਤੈਨੂੰ ਮੈਂ ਕਿਹਾ ਸੀ ਇਹਨੂੰ ਘਰੋਂ ਕੱਢ ਦੇ। ਇਹਨਾਂ ਤੋਂ ਇਦਾਂ ਕਰਦੇ ਲੜਾਈ ਝਗੜੇ ਦਾ ਬੱਚਿਆਂ ਤੇ ਬੜਾ ਮਾੜਾ ਅਸਰ ਪੈਂਦਾ। ਉਹ ਨਿਆਣੇ ਕੀ ਸੋਚਦੇ ਹੋਣਗੇ ਵੀ ਇਹ ਕੀ ਕਰਦੀ ਹੈ।
ਪੁੱਤ ਘਰੋਂ ਵੀ ਘੜੀ ਮੁੜੀ ਮੈਂ ਕੀ ਕੱਢਦੀ, ਇੱਕ ਵਾਰੀ ਗਲਤੀ ਹੋਏ, ਦੋ ਵਾਰੀ ਬੰਦੇ ਕੋ ਹੋਏ, ਤੇ ਜਦੋਂ ਹੁਣ ਉਹਨੇ ਮਾਫੀਆਂ ਹੀ ਸਾਡੇ ਕੋਲੋਂ ਮੰਗ ਲਈਆਂ ਹੱਥ ਜੋੜ ਜੋੜ ਕੇ ਤੇ ਖਾਓ, ਮੈਂ ਨਹੀਂ ਡੂੰਗਾ ਨਹੀਂ ਕਰਦੀ ਕੋਈ ਗਲਤੀ, ਤੇ ਹੁਣ ਕੀ ਕਰਦੇ ਫਿਰ ਅਸੀਂ?
ਉਹ ਗਲਤੀ ਤਾਂ ਹੁੰਦੀ ਮਾਤਾ ਕਿ ਇੱਕ ਵਾਰੀ ਮਾਫੀ ਮਿਲ ਜੇ, ਬਾਰ-ਬਾਰ ਗਲਤੀਆਂ ਕਰੀ ਜਾਣਾ ਇਹ ਗੁਨਾਹ ਨਹੀਂ ਹੈ? ਤੇ ਘੜੀ ਮੁੜੀ ਮਾਫੀ ਮੰਗ ਲਈ, ਮੈਂ ਗਲਤੀ ਕਰ ਲਈ, ਇਹ ਇੱਕ ਗੱਲ ਚੰਗੀ ਥੋੜੀ ਇਹਦੇ ਲਈ।
ਨਾਲੇ ਕਵਲ ਵੀ ਆਈ ਸੀ ਤੇ ਉਹਨੂੰ ਫਿਰ ਸਾਨੂੰ ਆਖਿਆ ਵੀ ਚੱਲ ਹੁਣ ਇੱਕ ਵਾਰੀ ਮਾਫੀ ਦੇ ਦਿਓ, ਗਾਂਹ ਨਹੀਂ ਕਰੂਗੀ ਗਲਤੀਆਂ। ਉਹਦਾ ਵੀ ਆਖਾ ਮੰਨਣਾ ਪਿਆ, ਧੀ ਦਾ ਵੀ।
ਤੁਸੀਂ ਹੁਣ ਸਾਰੇ ਇੱਕ ਮੁੱਕ ਹੋ ਗਏ ਹਾਂ ਤੇ ਮੈਂ ਉੱਥੇ ਅੱਜ ਅੱਧ ਚਿਰ ਛੁੱਟੀ ਲੈ ਕੇ ਆਇਆ।
ਛੁੱਟੀ ਤੇ ਪੁੱਤ ਤੂੰ ਲੈ ਕੇ ਆਇਆ ਵਾ, ਘਰ ਦੇ ਵਿੱਚ ਥੋੜੀ ਗੱਲ ਥੋੜੀ ਸੀਗੀ, ਉਹ ਤਾਂ ਇੰਨੀ ਜ਼ਿਆਦਾ ਵੀ ਨਹੀਂ ਸੀਗੀ, ਤੇ ਚੱਲ ਅਸੀਂ ਕਿਹਾ ਤੂੰ ਆ ਜਾਏਗਾ ਤੇ ਆਪਣਾ ਵੇਖ ਲਾ ਤੇ ਆਪਣੇ ਟੱਬਰ ਨੂੰ ਸਮਝਾ ਲਾ ਤੂੰ, ਤੇਰਾ ਸਮਝਾਇਆ ਗੱਲ ਹੋਰ ਵਾ, ਸਾਡਾ ਹੋਰ ਸੀਗਾ।
ਇਦਾਂ ਥੋੜੀ ਕਿ ਕਰੀਦਾ, ਤੂੰ ਮੁੜ ਕੇ ਮਰ ਨਿੱਕੀ ਨਿੱਕੀਆਂ ਗਲਤੀਆਂ ਕਰਨੋਂ ਹਟਦੀ ਨਹੀਂ ਹੈਗੀ, ਮਾਫੀ ਤੈਨੂੰ ਕਿੰਨੀ ਕਰੀਦਾ ਇਹ ਬੰਦਾ।
ਚੱਲ ਛੱਡੋ ਇਹਨਾਂ ਗੱਲਾਂ ਨੂੰ, ਗਲਤੀਆਂ ਤੇ ਵੱਡਿਆਂ ਵੱਡੇ ਕੋਈ ਹੋ ਜਾਂਦੀਆਂ ਵਾ, ਤੇ ਮੈਂ ਤੇ ਨੇ ਕੇ ਮਾਫੀ ਮੰਗ ਕੇ ਪੈਰੀਂ ਪੈ ਪੈ ਕੇ ਡੈਡੀ ਕੋਲ ਮਾਫੀ ਮੰਗ ਲਈ ਤੇ ਮੰਮੀ ਕੋਲ ਮੰਗ ਲਈ ਆ, ਤੇ ਤੁਸੀਂ ਹੁਣ ਇੰਨਾ ਗੁੱਸਾ ਜਿਹੜਾ ਛੱਡ ਦੋ।
ਉਹ ਦੁੱਖੀ ਦਾ ਬੰਦਾ ਨਹੀਂ ਹੋਣਾ ਜਿਹੜਾ ਮੈਨੂੰ ਸੌ ਸੌ ਰਸਤੇ 'ਚ ਗੱਲ ਕਰਦਾ ਹੁੰਦਾ ਸੀ ਵੀ ਤੂੰ ਆਪਣੀ ਘਰ ਦੀ ਤੇ ਕੰਟਰੋਲ ਨਹੀਂ ਕਰਦਾ, ਕਿੱਦਾਂ ਲੜਦੀ ਮਾਂ ਪਿਓ ਨਾਲ ਉਹ।
ਲੋਕੀ ਇਦਾਂ ਹੀ ਕਰਦੇ ਹੁੰਦੇ ਆ, ਐਵੇਂ ਨੀ ਕਿਸੇ ਦੇ ਮਗਰ ਲੱਗ ਕੇ ਤੇ ਆਪਣਾ ਟੱਬਰ ਖਰਾਬ ਕਰੀਦਾ।
ਕਿਹੜਾ ਬੰਦਾ ਸੀ ਜਿਹਨੇ ਉਹ ਗ- ਗੱਲਾਂ ਤੈਨੂੰ ਦੱਸ ਦਿੱਤੀਆਂ? ਸਾਡੇ ਘਰ ਤੇ ਪੁੱਤ ਹੁਣ ਦੋ ਮਹੀਨੇ ਹੋ ਗਏ ਆ, ਹੁਣ ਕੋਈ ਗੱਲ ਨਹੀਂ ਹੋਣ ਡਈ, ਰੋਟੀ ਨਾ ਰੋਟੀ ਆਵੇ, ਚਾਹ ਨਾ ਚਾਹ, ਸਾਨੂੰ ਤੇਰੇ ਹੁੰਦਿਆਂ ਹੀ ਆਉਂਦਿਆਂ ਨੂੰ ਪੀਣ ਡਏ ਆ ਨਾ, ਮੰਜੇ ਤੇ ਬੈਠਿਆਂ ਹੀ ਚਾਹ ਫੜਾਉਂਦੀ, ਉੱਥੇ ਹੀ ਸਾਨੂੰ ਰੋਟੀ ਫੜਾਉਂਦੀ, ਤੇ ਇਹੋ ਜਿਹੀਆਂ ਗੱਲਾਂ ਕਿਸੇ ਦੀ ਚੁੱਕਣਾ ਤੇ ਨਹੀਂ ਲੱਗੀਦਾ ਹੁੰਦਾ। ਲੋਕੀ ਏਦਾਂ ਹੀ ਕਰਦੇ ਆ ਵੀ ਇਹਨਾਂ ਦਾ ਘਰ ਪਾਟਾ ਵਾ, ਹੋਰ ਪਾੜੋ ਜਿੰਨਾ ਵੀ ਪਾੜਦਾ ਵਾ।
ਮੇਜਰ ਸਿਆਂ, ਬਹੁਤ ਫਰਕ ਪੈ ਗਿਆ ਰਾਜ ਦਾ, ਹੁਣ ਪਹਿਲਾਂ ਵਾਲੀ ਰਾਜ ਨਹੀਂ ਰਹੀ। ਆਹ ਦੋ ਮਹੀਨਿਆਂ ਦੇ ਵਿੱਚ ਤੇ ਪਤਾ ਨਹੀਂ ਇਹਨੂੰ ਕੀ, ਇਹ ਮਾਸਾ ਕਿਤੇ ਜ਼ਬਾਨ ਤੋਂ ਦੰਦ ਤੋਂ ਦੰਦ ਨਹੀਂ ਚੁੱਕਦੀ।
ਉਹ ਪਰ ਗਲਤੀਆਂ ਤਾਂ ਪਹਿਲਾਂ ਇਨਸਾਨ ਕਰਦਾ, ਉਹਨੂੰ ਮਾਫੀ ਮੰਗਣ ਦਾ ਕੀ ਫਾਇਦਾ?
ਉਹ ਗੱਲ ਵੀ ਕਿਹੜਾ ਵਾ ਤੈਨੂੰ ਬਾਹਰ ਜਿਹੜਾ ਦੱਸਦਾ ਰਿਹਾ ਵਾ, ਸਾਰੀਆਂ ਹੀ ਗੱਲਾਂ ਦਾ ਤੈਨੂੰ ਪਤਾ ਲੱਗਦਾ ਰਿਹਾ, ਤੇ ਅਸੀਂ ਤੇ ਸਗੋਂ ਘਰ ਕੋਈ ਗੱਲ ਕਰਦੇ ਨਹੀਂ ਰਹੇ, ਨਾ ਤੇਰੇ ਨਾਲ ਕਰਦੇ ਰਹੇ।
ਇੱਥੇ ਸਾਰ ਬਾਹਰ ਮੁੰਡੇ ਜਿਹੜੇ ਆ ਲਾਗੇ ਲਾਗੇ ਤੇ ਸਾਰੇ ਮੇਰੇ ਉੱਥੇ ਰਹਿੰਦੇ ਆ, ਉਹ ਸਾਰੇ ਗੱਲ ਦੱਸਦੇ ਵੀ ਤੇਰੇ ਪਿੰਡ ਆਹ ਹੋਣ ਡਿਆ, ਤੇਰੇ ਘਰ ਆਹ ਹੋਣ ਡਿਆ, ਸਾਰੀਆਂ ਗੱਲਾਂ ਉੱਥੇ ਜਾਂਦੀਆਂ ਬਾਹਰ।
ਉਹਨਾਂ ਦੀ ਘਰ ਦੀਆਂ ਇੰਨੀਆਂ ਵਿਹਲੀਆਂ ਵਾ ਵੀ ਜਿਹੜੇ ਆਪਣੇ ਆਦਮੀਆਂ ਨੂੰ ਦੱਸਦੀਆਂ ਵਾ ਵੀ ਫਲਾਨੇ ਦੇ ਘਰ ਆ ਨਾ, ਉਹ ਆਪਣੇ ਨੀ ਦੱਸਦੇ ਵੀ ਸਾਡੇ ਘਰਾਂ 'ਚ ਵੀ ਕੀ ਬਣ ਡਿਆ ਵਾ।
ਜਨਾਨੀਆਂ ਦਾ ਇਹੋ ਹੀ ਕੰਮ ਹੁੰਦਾ ਕਿ ਹੋਰ ਉਹਨਾਂ ਨੇ ਵਿਹਲੀਆਂ ਨੂੰ ਕੀ ਕਰ, ਵਿਹਲੀਆਂ ਕੰਮ ਕੋਈ ਹੈਗਾ ਇਹਨਾਂ ਨੂੰ?
ਅਸੀਂ ਤਾਂ ਸ਼ੁਕਰ ਕੀਤਾ ਵਾ ਵੀ ਅਸੀਂ ਸਾਰੇ ਮ- ਰਲ ਮਿਲ ਕੇ ਰਹਿਣ ਡਏ ਤੇ ਅਸੀਂ ਰੱਬ ਦੇ ਭਾਣੇ ਨੂੰ ਮੰਨ ਕੇ ਤੇ ਆਪਣਾ ਪਰਿਵਾਰ ਦੇ ਵਿੱਚ ਇਕੱਠੇ ਮਿੱਠੇ ਹੋਏ ਆ, ਤੇ ਲੋਕਾਂ ਨੂੰ ਤਾਂ ਐਵੇਂ ਆਦਤ ਪੈ ਗਈ ਹੈ ਗੱਲਾਂ ਕਰਨ ਦੀ। ਹੁਣ ਤੇ ਸਾਡੇ ਘਰ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ।
ਉਹਨੇ ਕੀ ਕਰਨਾ ਕਰ
ਕੀ ਪ- ਕੀ ਪਤਾ ਕਿਹੜੀ ਗੱਲ ਸੀਗੀ ਜਿਹੜੀ ਲੋਕੀ ਦੱਸਦੇ ਆ, ਰਤੀ ਰਤੀ ਗੱਲ ਦੱਸਦੇ।
ਆਹੋ।
ਅਸੀਂ ਤੇ ਘਰ ਦੀ ਗੱਲ ਕਦੀ ਬਾਹਰ ਨਹੀਂ ਕੱਢੀ, ਤੇ ਫੇਰ ਹੀ ਵੇਖ ਲਾ ਲੋਕੀ ਉਹ ਗੱਲ ਵੀ ਚਲੋ।
ਓਦਾਂ ਹੀ ਵੇਖ ਕੇ ਜਰਦੇ ਨਹੀਂ ਲੋਕ ਵੀ ਇਹ ਇਕੱਠੇ ਹੋ ਗਏ ਆ। ਚੁੱਕਣਾ ਪਹਿਲਾਂ ਦੇ ਦੇ ਕੇ ਵੀ ਰਾਜ ਤੂੰ ਏਦਾਂ ਕਰ ਲਾ, ਪਹਿਲਾਂ ਤੂੰ ਰਾਜ ਏਦਾਂ ਕਰ ਲਾ। ਚਲੋ ਜੇ ਰਾਜ ਕੋਈ ਗਲਤੀ ਹੋ ਗਈ ਆ ਤੇ ਹੁਣ ਲੋਕਾਂ ਨੂੰ ਇਹ ਨਹੀਂ ਪਤਾ ਵੀ ਇਹ ਇਕੱਠਾ ਵਾ ਪਰਿਵਾਰ, ਓਦਾਂ ਹੀ ਵੇਖ ਕੇ ਡਏ ਆ।
ਉਹ ਰਾਜ ਪਤਾ ਕੀ ਹੈ, ਹਰ ਬੰਦਾ ਸੋਚਦਾ ਵਾ ਕੀ ਕਰਨਾ ਵਾ, ਉਹਨਾਂ ਲੋਕਾਂ ਦੱਸਣਾ ਹੀ ਹੁੰਦਾ ਜਿਹੜੀ ਨਿੱਕੀ ਨਿੱਕੀ ਗੱਲ ਹੁੰਦੀ, ਯਾਰ ਦੋਸਤ ਸਾਰੇ ਉਹ ਦੱਸਦੇ ਹੀ ਆ ਕੀ ਹੁੰਦਾ ਤੇਰੇ ਘਰ।
ਚਲੋ ਠੀਕ ਆ, ਇੱਕ ਮੌਕਾ ਮੈਨੂੰ ਦਿਓ, ਮੈਂ ਹੁਣ ਕੋਈ ਗਲਤੀ ਨਹੀਂ ਕਰਦੀ।
ਗਲਤੀ ਗਲਤੀ ਤੇ ਗਲਤੀ ਕਰਦੀ ਆ ਤੂੰ। ਤੇਰਾ ਹੁਣ ਕੋਈ ਇੱਥੇ ਘਰ ਰਹਿਣ ਦਾ ਕੋਈ ਹੱਕ ਨਹੀਂ ਹੈਗਾ ਤੈਨੂੰ।
ਨਹੀਂ, ਮੈਂ ਘਰੋਂ ਕਿਤੇ ਨਹੀਂ ਜਾਣਾ, ਇਹ ਘਰ ਦੇ ਵਿੱਚ ਹੀ ਰਹੂੰਗੀ ਤੇ ਇੱਥੇ ਮਰੂੰਗੀ। ਇਹ ਘਰੋਂ ਨਹੀਂ ਮੈਂ ਪੈਰ ਪੁੱਟਣਾ, ਮੈਂ ਅੱਗੇ ਪੁੱਟ ਕੇ ਵੇਖ ਲਿਆ ਸੀ, ਹੁਣ ਨਾ ਮੈਂ ਪੈਰ ਪੁੱਟਿਆ।
ਮੈਂ ਤੈਨੂੰ ਜ਼ਬਾਨ ਨਾਲ ਕਹਿਣ ਡਿਆ, ਮੈਨੂੰ ਧੱਕੇ ਮਾਰ ਕੇ ਬਾਹਰ ਨਾ ਕੱਢਣਾ ਪਏ ਤੈਨੂੰ, ਤੇ ਤੂੰ ਕੀ- ਕੀ ਚੱਲ ਜਾ ਬਾਹਰ, ਮੇਰੇ ਨਜ਼ਰਾਂ ਤੋਂ ਬਾਹਰ ਚੱਲ ਜਾ।
ਨਾ ਕਰੋ ਏਦਾਂ, ਵੇਖ ਲਓ ਮੰਮੀ ਡੈਡ ਕੀ ਕਹਿਣ ਡੇ ਆ ਇਹ।
ਪੁੱਤ ਹੁਣ ਅਸੀਂ ਕੀ ਕਰੀਏ, ਅਸੀਂ ਤੇ ਆਖਣ ਡਏ ਆ ਵੀ ਚੱਲ ਇੱਕ ਵਾਰ ਮਾਫ ਕਰ ਦੇ, ਕੋਈ ਗੱਲ ਨੀ ਗੀ, ਫੇਰ ਨਹੀਂ ਗਲਤੀ ਕਰਦੀ ਏ।
ਮਾਤਾ ਇਹਦਾ ਕਿਹਦਾ ਕਦਾ ਘਰ ਰਹਿ ਗਿਆ? ਇਹਨੇ ਤੇ ਵੇਚਤਾ ਸੀ ਇਹ ਤੇ ਮੇਰੇ ਬਾਪੂ ਬਾਪੂ ਜਾਣੇ ਕਿ ਇਹਨੇ ਪੈਸੇ ਤਾਰ ਕੇ ਫੇਰ ਘਰ ਰੱਖਿਆ ਵਾ।
ਚੱਲ ਕੋਈ ਗੱਲ ਨੀ।
ਇਹ ਘਰ ਰਹਿਣ ਦੀ ਹੱਕਦਾਰ ਹੈਗੀ ਆ?
ਚੱਲ ਫੇਰ ਵੀ ਅਸੀਂ ਲੋਕਾਂ ਲੋਕ ਲੱਜਿਆ ਕਰ ਲਈ ਵੀ ਲੋਕੀ ਨਾ ਆਖਣ ਵੀ ਇਹਨਾਂ ਘਰ ਵੇਚਤਾ, ਖਰੇ ਕਾਹਦੇ ਤੋਂ ਵੇਚਤਾ, ਕੀ ਇਹਨਾਂ ਦੀ ਕੋਈ ਕਿਸ਼ਤ ਟੁੱਟੀ ਸੀਗੀ ਤੇ ਅਸੀਂ ਚਲੋ ਘਰ ਬਚਾ ਲਿਆ। ਤੇ ਚੱਲ ਕੋਈ ਗੱਲ ਨੀ, ਏਦਾਂ ਹੀ ਇੱਕ ਮਿੱਕ ਰਹਿਣਾ ਰਵਾਂਗੇ ਹੁਣ, ਨਹੀਂ ਅਸੀਂ ਕੋਈ ਗਲਤੀ ਕਰਦੇ ਨਾ ਇਹ ਕਰੂ।
ਚੱਲ ਇਹਨੂੰ ਕਹਿ ਮੇਰੀ ਨਜ਼ਰਾਂ ਤੋਂ ਬਾਹਰ ਜਾ, ਬਾਹਰ ਚੱਲ ਜਾ ਕਰਦੀ।
ਤੁਸੀਂ ਮੈਨੂੰ ਬਾਹਰ ਕੱਢੇ ਨਾ ਤੇ ਇਹਦੇ ਵਿੱਚ ਤੁਹਾਡੀ ਵੀ ਸਬੇਇੱਜ਼ਤੀ ਹੋਣੀ ਆ, ਆਖਣਾ ਜੇ ਛੁੱਟੀ ਹੋਣ ਆਇਆ ਵਾ ਤੇ ਆਪਣੀ ਨਾਲ ਦੀ ਬਾਹਰ ਕੱਢ ਦਿੱਤੀ ਆ। ਨਾ ਕਰੋ ਏਦਾਂ।
ਤੇਰੇ ਕਰਕੇ ਸਾਰਾ ਕੁਝ ਆ, ਅੱਗੇ ਬਹੁਤ ਸਾਡੇ ਝੰਡੇ ਝੁੱਲਣ ਡੇ ਘਰ, ਲੋਕ ਲੱਗੋ ਸੌ ਸੌ ਗੱਲਾਂ ਕਰਦੇ ਆ ਸਾਨੂੰ। ਚੱਲ ਬਾਹਰ ਚੱਲ ਤੂੰ।
ਮੰਮੀ ਮੈਨੂੰ ਅੰਦਰ ਵਾੜ ਲਓ, ਵੇਖ ਲਓ ਮੈਂ ਕਿੱਥੇ ਜਾਊਂਗੀ, ਨਾ ਮੈਂ ਜਸਨ ਨੂੰ ਛੱਡ ਕੇ ਜਾ ਸਕਦੀ ਆ।
ਤੇ ਮੈਂ ਹੁਣ ਕੀ ਕਰਾਂ ਜਦੋਂ ਨਹੀਂ ਵੰਡ ਦਿੰਦਾ, ਉਹ ਆਂਦਾ ਜਿੱਥੇ ਮਰਜ਼ੀ ਜਾਵੇ, ਮੇਰੀ ਵੱਲੋਂ ਆਂਦਾ ਪੇਕੇ ਚੱਲ ਜੇ, ਮੇਰੀ ਵੱਲੋਂ ਜਿੱਥੇ ਮਰਜ਼ੀ ਚੱਲ ਜੇ।
ਤੁਹਾਡਾ ਤੇ ਪੁੱਤ ਵਾ, ਤੁਸੀਂ ਤੇ ਸਮਝਾ ਸਕਦੇ ਇਹਨਾਂ ਨੂੰ, ਆਖੇ ਤੁਹਾਡੇ ਲੱਗ ਜਾਣਾ ਵਾ। ਡੈਡੀ ਨੂੰ ਵੀ ਕਹੋ, ਉਹਦਾ ਮਿੰਨਤ ਤਰਲਾ ਕਰੋ, ਮੈਂ ਤੁਹਾਡੇ ਗਾੜੀ ਹੱਥ ਜੋੜ ਦਿੰਨੀ ਆ, ਮੈਂ ਉਹਨਾਂ ਦੇ ਵੀ ਪੈਰੀਂ ਪੈ ਜੰਨੀ ਆ, ਪਰ ਮੈਨੂੰ ਘਰੋਂ ਨਾ ਬਾਹਰ ਕੱਢੋ ਵੀ।
ਘਰੋਂ ਬਾਹਰ ਦੱਸ ਅਸੀਂ ਕੱਢਣ ਡਏ ਆ, ਕੱਢਣ ਤੇ ਉਹ ਡਿਆ ਵਾ, ਉਹ ਖਰੇ ਕਿਹਦੀਆਂ ਪੱਟੀਆਂ ਤੇ ਲੱਗ ਗਿਆ ਤੇ ਕਿੰਨੇ ਪੜਾਤੀਆਂ ਇੰਨੀਆਂ। ਉਹ ਆਂਦਾ ਵੀ ਜੇ ਬਹੁਤਾ ਮੈਨੂੰ ਆਖੋਗੇ ਨਾ ਤੇ ਮੈਂ ਕੋਈ ਖਾ ਕੇ ਮਰ ਜਾਨਾ, ਮੈਂ ਤੁਹਾਡੇ ਗਲੋਂ ਆਂਦਾ ਲੱਥ ਜਾਨਾ।
ਨਹੀਂ, ਹਾਂ ਗੱਲ ਨਾ ਕਰੋ, ਇੰਨਾ ਗੱਲ ਕੀਤਿਆਂ ਤੇ ਮੇਰਾ ਨਾ ਇੱਕ ਪਾੜਦੀ ਆ, ਜੇ ਮੇਰੇ ਕੋਲ ਉਹ ਵੀ ਲਾਂਭੇ ਹੋ ਗਏ ਤੇ ਜਸਨ ਵੀ ਲਾਂਭੇ ਆ, ਤੇ ਮੈਂ ਤੁਹਾਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੀ।
ਤੇਰੀ ਹਿੱਕ ਪੜਦੀ ਤੇ ਸਾਡੀ ਨੀ ਪੜਦੀ, ਜਿੰਨਾਂ ਦਾ ਪੁੱਤ ਵਾ ਸਾਨੂੰ ਵੀ ਦੱਸਣਾ ਵੀ ਅਸੀਂ ਵੀ ਕੀ ਕਰੀਏ।
ਚਲੋ ਠੀਕ ਆ ਮੰਮੀ, ਜਾਣਾ ਮੈਂ ਵੀ ਨਹੀਂ ਕਿਤੇ ਵੀ, ਮੈਂ ਬਥੇਰੇ ਧੱਕੇ ਧੋੜੇ ਖਾ ਕੇ ਵੇਖ ਲਿਆ, ਮੈਂ ਉੱਥੇ ਬੈਠੀ ਰਹਿਣਾ ਵਾ, ਆਪੇ ਹੁਣ ਨਾ ਆਊਗਾ, ਘੜੀ ਕੁ ਨੂੰ ਆਊਗਾ, ਆ ਕੇ ਤੇ ਵੇਖੂ ਤਾਂ ਸਹੀ ਨਾ। ਮੈਨੂੰ ਹੁਣ ਤੁਸੀਂ ਵੀ ਨਾ ਵੇਖਿਓ, ਮੈਂ ਵੀ ਇੱਥੇ ਬਾਹਰੇ ਬਹਿ ਚੱਲੀ ਆ।
ਚੱਲ ਕੋਈ ਨੀ, ਸਮਝਾ ਕੇ ਵੇਖ ਲੈਨੇ ਆ, ਜੇ ਆਖੇ ਲੱਗ ਜੂ ਤੇ। ਪਿਓ ਤੇਰੇ ਨੂੰ ਆਨੀ ਆ ਵੀ ਆ ਉਹਨੂੰ ਸਮਝਾਈਏ ਕਿਸ ਤਰ੍ਹਾਂ। ਵੇ ਇੱਥੇ ਲੰਮਾ ਪਿਆ ਰਹੇਗਾ, ਉਹ ਜਿਹੜੀ ਬਾਹਰ ਬੈਠੀ ਆ ਉਹਨੂੰ ਲੈ ਆਇਆ, ਉਹ ਤਾਂ ਨਾ ਮੇਰੀ ਬੇਇੱਜ਼ਤੀ ਬੜੀ ਹੋਈ ਤੇ ਹੁਣ ਨਹੀਂ ਹੋਣ ਡਈ।
ਉਹ ਕੁਛ ਨਹੀਂ ਹੁੰਦਾ ਮਾਤਾ ਨੂੰ, ਧੁੱਪੇ ਬੈਠੀ ਬੈਠੀ ਰਹਿੰਦੇ ਨੂੰ।
ਧੁੱਪੇ ਬੈਠੀ ਬੈਠੀ ਰਹਿੰਦੇ, ਲੋਕੀ ਕੀ ਆਖਣਗੇ ਵੀ ਘਰੋਂ ਬਾਹਰ ਕੱਢੀ ਆ।
ਉਹ ਕੁਛ ਨਹੀਂ ਕਹਿੰਦੇ ਲੋਕ, ਅੱਗੇ ਨੀ ਲੋਕ ਕਹਿੰਦੇ ਸਾਨੂੰ।
ਕਹਿੰਦੇ ਤੇ ਹੈ, ਪਤਾ ਕਿੰਨੀ ਬੇਇੱਜ਼ਤੀ ਹੋਣੀ ਆ।
ਤੂੰ ਆਪੇ ਲੈ ਆ, ਅੱਗੇ ਵੀ ਲੈਂਦੀ, ਹੁਣ ਵੀ ਲੈ ਆ ਉਹਨੂੰ, ਮੈਂ ਨੀ ਲੈਣਾ।
ਮੇਰੇ ਆਖੇ ਨਹੀਂ ਆਉਂਦੀ, ਜਦੋਂ ਮੇਰੇ ਆਖੇ ਆਉਂਦੀ ਨਾ ਉਦੋਂ ਮੈਂ ਲੈ ਆਂਦੀ। ਹੁਣ ਉਹ ਆਂਦੀ ਆ ਵੀ ਜਸਨ ਆਊ ਜਾਂ ਉਹਦਾ ਡੈਡੀ ਆਊ ਤੇ ਮੈਂ ਫੇਰ ਆਉਣਾ, ਮੈਂ ਨਹੀਂ ਉਹਨਾਂ ਚਿਰ ਆਉਣਾ।
ਉਹ ਜਸ਼ਨ ਆਉਂਦਾ ਸਕੂਲੋਂ, ਫਿਰ ਲੈ ਆਵਾਂਗਾ ਉਹਨੂੰ। ਤੇ ਮੈਂ ਕੀ ਕਰਾਂ ਮਾਤਾ, ਕੀ ਕਰਾਂ ਉਹਨੂੰ? ਘੜੀ ਮੁੜੀ ਮੇਰੇ ਕੋ ਬੇਇੱਜ਼ਤੀ ਨਹੀਂ ਕਰਾਈ ਜਾਂਦੀ।
ਬੇਇੱਜ਼ਤੀ ਕਾਹਦੀ ਆ? ਬੇਇੱਜ਼ਤੀ ਤੇ ਸਾਡੀ ਹੋਣ ਡਈ, ਧੌਲਾ ਸਾਡਾ ਝਾਟਾ ਵਾ, ਕੋਈ ਸਾਡੇ ਵੱਲ ਹੀ ਵੇਖ ਲੋ। ਹਾਂ, ਅਸੀਂ ਇੰਨੀਆਂ ਗੱਲਾਂ ਕਰਾਉਣ ਜੋਗੇ ਹੈਗੇ ਆ ਜਿਹੜੀਆਂ ਅਸੀਂ ਲੋਕਾਂ ਦੀਆਂ ਸੁਣ ਡਏ ਆ?
ਕਿਸੇ ਨੂੰ ਕਵਾਂ ਵੀ ਕੀ, ਮੈਂ ਤਾਂ ਆਪਣੇ ਪੈਰਾਂ ਗਾੜੀ ਨਾ ਆਪ ਹੀ ਕੰਡੇ ਖਿਲਾਰ ਲਏ ਆ। ਤੇ ਪਰ ਮੈਂ ਹੁਣ ਪੇਕੇ ਵੀ ਨਹੀਂ ਜਾਣਾ, ਪੇਕਿਆਂ ਨੂੰ ਵੀ ਬੜਾ ਮੰਦਾ ਚੰਗਾ ਬੋਲ ਚੁੱਕੀ ਸੀ ਮੈਂ, ਉੱਥੇ ਵੀ ਨਹੀਂ ਵੜਨਾ। ਮਰੂੰਗੀ ਤੇ ਹੁਣ ਮੈਂ ਇੱਥੇ ਮਰੂੰਗੀ। ਫੇਰ ਵੀ ਮੰਮੀ ਦੇ ਕਵਲ ਹੀ ਫੇਰ ਆਖੇ ਲੱਗ ਗਏ ਆ, ਜਿਨ੍ਹਾਂ ਨੂੰ ਮੈਂ ਮਤਈ ਮਤਈ ਕਹਿੰਦੀ ਰਹੀ ਸੀ, ਆਖਣਾ ਤੁਸੀਂ ਮਤਰਈ ਆ, ਤੇ ਪਰ ਉਹ ਫੇਰ ਮੇਰੇ ਗਲਤੀਆਂ ਨੂੰ ਮਾਫ ਕਰ ਗਏ ਆ। ਤੇ ਜਿਹਦੇ ਨਾਲ ਵੇ ਮੈਂ ਲਾਵਾਂ ਲਈਆਂ ਵਾਂ, ਉਹ ਕਿਤੇ ਮੈਨੂੰ ਮਾਸਾ ਵੀ ਨਹੀਂ ਮਾਫ ਕਰਨ ਡਿਆ। ਕਵਲ ਤੇ ਮੈਨੂੰ ਕਹਿੰਦੀ ਸੀ ਵੀ ਭਾਬੀ, ਜੇ ਵੀਰ ਕੋਈ ਕਹੂਗਾ ਨਾ ਤੈਨੂੰ, ਦਬਕਾ ਮਾਰੂਗਾ ਜਾਂ ਤੈਨੂੰ ਕੋਈ ਘਰੋਂ ਕੱਢੂਗਾ, ਤੇ ਤੂੰ ਮੈਨੂੰ ਫੋਨ ਕਰਦੀ ਤੇ ਮੈਂ ਆਪੇ ਆ ਕੇ ਤੇ ਵੀਰ ਨੂੰ ਸਮਝਾਉਂਗੀ। ਪਰ ਮੇਰਾ ਜੀ ਕਰਦਾ ਵਾ ਗਵਾਂਢੀਆਂ ਦੇ ਘਰੋਂ ਜਾ ਕੇ ਤੇ ਮੈਂ ਕਵਲ ਨੂੰ ਫੋਨ ਕਰ ਨਾ ਲਵਾਂ, ਪਰ ਨਾ, ਉਹਨੂੰ ਕਾਹਨੂੰ ਵਿਚਾਰੀ ਨੂੰ ਕੋਈ ਦੁੱਖ ਦੇਣਾ ਵਾ। ਮਾਂ ਤੇ ਆਪਣੇ ਘਰ ਵਸਣ ਰਸਣ ਡਈ ਆ, ਸੱਸਾਂ ਵਰਗੀਆਂ ਸੱਸਾਂ ਹੁੰਦੀਆਂ ਵਾ, ਅਗਲੀ ਆ ਮਿਹਣੇ ਮਾਰੂਗੀ ਤੇ ਤੇਰਾ ਨਿੱਤ ਦਾ ਹੀ ਕੰਮ ਵਾ ਵੀ ਰੋਜ਼ ਪੇਕੇ ਤੁਰੀ ਰਹਿੰਦੀ ਆ। ਨਾ ਮਨਾ ਉਹਨੂੰ ਨਾ ਹੁਣ ਕੋਈ ਵੀ ਦੁੱਖ ਦੱਸ, ਹੁਣ ਮਰਨਾ ਵਾ ਤੇ ਇੱਥੇ ਮਰਨਾ ਵਾ, ਆਪਣੀਆਂ ਕੀਤੀਆਂ ਦਾ ਪਛਤਾਵਾ ਵਾ, ਇੱਥੇ ਦੇ ਕੇ ਜਾਣਾ, ਇੱਥੇ ਮਰ ਮੁੱਕ ਜਾਣਾ ਵਾ ਮੈਂ।
ਮਾਤਾ, ਗੱਲਾਂ ਤੁਸੀਂ ਆਪ ਕਰਾਉਂਦੇ ਜੇ, ਮੈਂ ਕਦੋਂ ਦੀ ਕਮਾਈ ਕਰ ਤੁਹਾਨੂੰ ਕਹੇ ਇਹਨੂੰ ਕਰ ਦੋ ਕਰੋ। ਮੈਂ ਇੰਨੀ ਕਮਾਈ ਕੀਤੀ ਬਾਹਰੋਂ, ਇੰਨੇ ਪੈਸੇ ਭੇਜੇ ਤੁਹਾਨੂੰ। ਇਹ ਤੇ ਜਨਾਨੀ ਹੁੰਦੀ ਜਿਹੜੀ ਸੂਈ ਤੋਂ ਸੂਈ ਧਾਗਾ ਲਾ ਕੇ ਬਣਾ ਕੇ ਘਰ ਦਾ ਜਾਮ ਕਰਦੀ ਆ। ਇਹ ਤਾਂ ਇੰਨੇ ਪੈਸੇ ਭੇਜੇ, ਸਾਰਾ ਘਰ ਹੀ ਖਰਾਬ ਕਰਤਾ। ਕੋਈ ਪੈਸਾ ਲਾਇਆ ਘਰ ਤੇ ਕਿਤੇ ਕੋਈ?
ਚੱਲ ਕੋਈ ਗੱਲ ਨਹੀਂ ਪੁੱਤ, ਗਲਤੀਆਂ ਹੋ ਹੀ ਜਾਂਦੀਆਂ ਇਨਸਾਨ ਕੋ, ਐਰਕਾਂ ਦੀ ਗਲਤੀ ਮਾਫ ਕਰ ਦੇ, ਮੁੜ ਕੇ ਨਹੀਂ ਉਹ ਕਰਦੀ।
ਮਾਤਾ, ਮੇਰੇ ਕੋਲ ਨਹੀਂ ਇੰਨੀ ਜਲਦੀ ਮਾਫ ਹੁੰਦਾ। ਮੈਂ ਕੀ ਕਰਾਂ ਨੂੰ? ਉਹਦਾ ਬੱਚਾ ਵਾ, ਬੱਚਾ ਵਿਚਾਰਾ ਕਿੰਨਾ ਸੋਚਦਾ ਹੋਊਗਾ ਨਿੱਕਾ ਜਿਹਾ, ਕੀ ਕਰਾਂਗੇ ਉਹਦਾ?
ਕੋਈ ਗੱਲ ਨਹੀਂ, ਬੱਚੇ ਨੂੰ ਵੀ ਅਸੀਂ ਸਮਝਾਉਣਾ ਵਾ, ਹੋਰ ਕਿੰਨੇ ਸਮਝਾਉਣਾ ਵਾ? ਹੁਣ ਉਹਨੂੰ ਵੀ ਸਮਝਾਇਆ, ਉਹ ਵੀ ਸੁਧਰ ਗਿਆ ਵਾ। ਤੇ ਹੁਣ ਤੂੰ ਮੇਰਾ ਪੁੱਤ ਨਾ ਆਖੇ ਲੱਗ ਜਾ, ਲੈ ਆਈਏ ਉਹਨੂੰ ਚੰਗੀ ਚਮਨਾ ਤੇ।
ਉਹ ਮੇਰਾ ਤਾਂ ਨੀ ਦਿਲ ਕਰਦਾ ਮਾਤਾ ਅੱਜ ਹੀ ਲਿਆਉਣ ਨੂੰ।
ਤੇ ਜੇ ਉਹ ਪੇਕੇ ਚਲ ਗਈ ਤੇ ਫੇਰ ਸਾਡਾ ਅੱਗੇ ਨਾ ਵੀ ਜ਼ਿਆਦਾ ਜਲੂਸ ਨਿਕਲਣਾ ਈ ਓ, ਇਹ ਵੀ ਵੇਖ ਲਈ।
ਮਾਤਾ, ਜਾਂਦੀ ਤੇ ਜਾਣ ਦੇ, ਉਹਨੂੰ ਕਿਰਾਇਆ ਦੇ ਤੇ ਚੱਲ ਜੇ ਆਪਣੇ ਪੇਕੇ।
ਵੇ ਸਾਨੂੰ ਹੀ ਬੁਰੇ ਬਣਾਉਣ ਡਏ ਈ ਓ ਤੁਸੀਂ, ਵੇਖ ਲਈ ਕੱਲ ਨੂੰ ਇੱਕੋ ਮਿੱਕੋ ਹੋ ਜਾਣਾ ਵਾ। ਉਹ ਗੱਲ ਵੀ ਸਾਡੇ ਵੱਲ ਹੀ ਵੇਖਣ ਡਏ ਈ ਓ ਵੀ ਮਾਤਾ ਕਿੱਥੋਂ ਕੁੰਦੀ ਤੇ ਪਾਪਾ ਕਿੱਥੋਂ ਕੁੰਦਾ ਵਾ।
ਉਹ ਕੀ ਕਰਾਂ ਮਾਤਾ ਹੁਣ, ਤੂੰ ਆਪਣਾ ਵੇਖ ਬਾਹਰ ਕੀ ਕਰਨੀ, ਮੈਨੂੰ ਨਹੀਂ ਪਤਾ।
ਮੈਂ ਚੱਲੀ ਓ ਫਿਰ, ਤੇ ਕਰ ਲਾ ਆਪਣੀਆਂ ਮਰਜ਼ੀਆਂ ਜੋ ਕਰਨਾ ਵਾ।
ਹੈ ਵੇਖ, ਐਡਾ ਬੇਵਕੂਫ ਈ ਉਹ, ਤੇ ਮਾਂ ਨੂੰ ਵੇਖ ਨਾ ਲਾਗੇ ਵੇਖ ਕੇ ਤੇ ਗਾਂਹ ਲੰਘ ਗਿਆ ਈ ਉਹ। ਪਰ ਮੈਂ ਵੀ ਕੀ ਕਰ ਸਕਦੀ ਆ, ਇਹਨੂੰ ਪੁੱਠੀਆਂ ਮੱਤਾਂ ਮੈਂ ਹੀ ਦੱਸੀਆਂ ਸੀ ਵੀ ਦਾਦੀ ਬਾਬੇ ਲਾਗੇ ਨਾ ਜਾ, ਵੱਡਿਆਂ ਦਾ ਸਤਿਕਾਰ ਆਦਰ ਨਾ ਕਰ। ਹਰਿਆ ਇਹਨੇ ਵੀ ਉਹੀ ਕਰਨ ਡਿਆ ਵਾ ਵੀ ਮੈਂ ਵੀ ਇਹਦੀ ਆਪਣੀ ਮਾਂ ਨਾਲ ਨਾ ਹੀ ਆਦਰ ਸਤਿਕਾਰ ਕਰਾਂ। ਚੱਲ ਕੋਈ ਗੱਲ ਨੀ, ਨਾ ਇਹ ਮੇਰਾ ਬਣਿਆ ਨਾ ਪਿਓ ਬਣਿਆ, ਚੱਲ ਮੈਂ ਵੀ ਜੀ ਕੇ ਕੀ ਕਰਨਾ ਵਾ, ਇੱਥੇ ਹੀ ਮਰ ਮੁੱਕ ਜਾਣਾ ਵਾ।
ਸਤਿ ਸ਼੍ਰੀ ਅਕਾਲ।
ਅੱਛਾ ਪੁੱਤ, ਮੇਰਾ ਕੀ ਹਾਲ ਹੈ? ਠੀਕ ਠਾਕ ਵਾ?
ਵਧੀਆ ਵਧੀਆ। ਹਾਂਜੀ, ਤੁਸੀਂ ਕਿੱਦਾਂ ਦੇ ਆਏ ਜੇ?
ਹੋਰ ਮੈਂ ਹੁਣ ਥੋੜਾ ਜਿਹਾ ਬਹਿ ਜਾ ਬਹਿ ਜਾ। ਹੋਰ ਸੁਣਾ, ਉਹ ਠੀਕ ਹੈ ਸਿਹਤ?
ਹਾਂਜੀ।
ਦਾਦੀ ਨਾਲ ਕੰਮ ਕਰਾਉਂਦਾ ਨਾ ਕਿ ਨਹੀਂ?
ਹਾਂਜੀ ਹਾਂਜੀ, ਉੱਧਰ ਆਇਆ ਵੀ ਲੈ ਲੈਣੇ।
ਅੱਛਾ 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 ਅੱਛਾ।
ਹਾਂਜੀ।
ਪੇਪਰਾਂ ਦਾ ਕਿੱਦਾਂ ਚੱਲਣ ਡਿਆ ਤੇਰਿਆਂ ਦਾ?
ਪੇਪਰ ਇਹ ਥੋੜ੍ਹਾ ਲੇਟ ਹੀ ਆ।
ਅੱਛਾ ਅੱਛਾ।
ਹਾਂਜੀ।
ਟੈਸਟ ਟੂਸਟ ਚੱਲਦੇ ਹੋਣੇ ਸਕੂਲ?
ਹਾਂਜੀ ਹਾਂਜੀ।
ਬਸ ਮਨ ਲਾ ਕੇ ਪੜ੍ਹਾਈ ਕਰਿਆ ਕਰ।
ਹਾਂਜੀ।
ਉਹ ਤਾਂ ਪੜ੍ਹਾਈ ਦਾ ਮੁੱਲ ਹੀ, ਉਹ ਬਾਹਰ ਇੱਥੇ ਕੋਈ ਨਹੀਂ ਹੈਗਾ, ਲੇਬਰ ਲੂਬਰ 'ਚ ਕੁਛ ਨਹੀਂ ਰੱਖਿਆ। ਜੇ ਪੜ੍ਹਿਆ ਲਿਖਿਆ ਬੰਦਾ ਉਹ ਦਫ਼ਤਰੀ ਬੈਠੇ ਹੁੰਦੇ ਆ।
ਹਾਂਜੀ, ਇਹ ਗੱਲ ਹੈ।
ਪੜ੍ਹਿਆ ਕਰ, ਠੀਕ ਹੈ ਪੁੱਤ।
ਤੇ ਨਾਲੇ ਨਾ ਮੰਮੀ ਬਾਹਰ ਬੈਠੇ ਆ, ਤੂੰ ਕੋਈ ਲੜ ਕੇ ਗਏ ਤੁਹਾਡੇ ਨਾਲ ਫੇਰ? ਵੇ
ਨਹੀਂ ਨਹੀਂ, ਬੈਠੀ ਬੈਠੀ ਰਹਿਣ ਦੇ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵੇਖ ਲਓ, ਉਹਨਾਂ ਨੇ ਸੋਚਿਆ ਨਹੀਂ ਆ, ਤੁਸੀਂ ਥੱਕੇ ਟੁੱਟੇ ਆਏ ਆ ਤੇ ਫੇਰ ਲੜ ਕੇ ਨਾ ਬਾਹਰ ਚਲੇ ਗਏ ਆ ਲੱਗਦਾ।
ਬੈਠੀ ਰਹਿਣ ਦੇ, ਕਿੱਥੇ ਬੈਠੀ ਆ ਤੂੰ ਪੁੱਤ, ਆਪਣਾ ਕੰਮ ਕਰ, ਕੋਈ ਗੱਲ ਨਹੀਂ। ਦਾਦੀ ਨਾਲ ਚੱਲ, ਦਾਦੀ ਨਾਲ ਜਾ, ਤੂੰ ਵੇਖ ਕੀ ਕਰਦੇ ਬਾਹਰ।
ਪਾਪਾ ਜੀ ਵੇਖ ਲਓ, ਤੁਹਾਡੇ ਮਗਰੋਂ ਹੀ ਨਾ ਮੰਮੀ ਇਦਾਂ ਹੀ ਕਰਦੇ ਰਹੇ ਆ। ਮੈਂ ਤੁਹਾਨੂੰ ਬੜਾ ਦੱਸਣ ਦੱਸਣ ਕਰਦਾ, ਪਰ ਮੈਨੂੰ ਦਾਦੀ ਕਹਿ ਦਿੰਦੇ ਰਹਿਣ ਦੇ, ਨਾ ਦੱਸ, ਜ਼ਿਆਦਾ ਕਪੱਤ ਪਊਗਾ ਇਦਾਂ।
ਉਹ ਕੋਈ ਨਹੀਂ ਪੁੱਤ, ਇਹ ਸਿਆਣੇ ਦੇ ਕੰਮ ਹੁੰਦੇ ਆ। ਤੇਰੇ ਦਾਦੀ ਦਾਦਾ ਮੈਂ ਹੈਗਾ, ਤੂੰ ਨਾ ਇਹ ਟੈਨਸ਼ਨ ਲਿਆ ਕਰ, ਕੋਈ ਗੱਲ ਨਹੀਂ। ਬੈਠੀ ਜਾਂਦੀ ਬਾਹਰ ਬੈਠੀ ਆ, ਕੋਈ ਗੱਲ ਨਹੀਂ।
ਚਲੋ ਠੀਕ ਹੈ।
ਤੂੰ ਆਪਣੀ ਦਾਦੀ ਨਾਲ ਜਾ ਕੇ ਨਾ ਬਾਹਰ ਕੰਮ ਕਰਾ ਕੋਈ ਪੁੱਤ, ਠੀਕ ਹੈ?
ਚਲੋ ਫਿਰ ਮੈਂ ਜਾਨਾ।
ਠੀਕ ਹੈ ਪੁੱਤ।
ਜਸਨ ਵੀ ਕਦੋਂ ਦਾ ਅੰਦਰ ਗਿਆ ਵਾ, ਭਲਾ ਇਹਨੇ ਦੱਸਿਆ ਨਾ ਹੋਗਾ ਵੀ ਮੰਮੀ ਬਾਹਰ ਬੈਠੀ ਆ। ਵੇਖ ਵੀ ਚੱਲ ਤੂੰ ਪ- ਪਾਣੀ ਦਾ ਘੋਟੀ ਦੇ ਜੋ, ਪਾਣੀ ਤੇ ਆਂਦੇ ਹੁੰਦੇ ਸੱਤ ਬਗਾਨੇ ਨੂੰ ਵੀ ਬੰਦਾ ਪਿਆਲ ਦਿੰਦਾ ਵਾ। ਚੱਲ ਰੋਟੀ ਤੇ ਇੱਕ ਬੰਨੇ ਰਹਿ ਗਈ ਆ, ਪਾਣੀ ਘੁੱਟ ਦੇ ਜੋ। ਹੱਦ ਹੀ ਕਰਕੇ ਸੁੱਟ ਦਿੰਦੇ ਆ। ਐਡੇ ਕਿਤੇ ਹੈਗੇ ਆ ਵੀ ਭਲਾ ਅੰਦਰੋਂ ਵੇਖਣ ਨਹੀਂ ਡਏ। ਕਿਤੇ ਉਹਨੇ ਵੀ ਇੱਕ ਵਾਰੀ ਨਹੀਂ ਬਾਹਰ ਆ ਕੇ ਵੇਖਿਆ ਕਿ ਕਿੱਥੇ ਬੈਠੀ ਆ ਕਿੱਥੇ ਨਹੀਂ। ਹੱਦ ਹੀ ਹੋ ਗਈ ਇਹਨਾਂ ਵਾਲੀ ਵੀ ਕਿਤੇ।
ਆਇਆ ਉੱਥੇ ਬੈਠੀ ਆ, ਪਾਣੀ ਤੇ ਘੁੱਟ ਦਵਾਂ, ਮੇਜਰ ਕਿਹੜਾ ਵੇਖਣ ਡਿਆ ਵਾ।
ਦਾਦੀ ਜੀ, ਰੋਟੀ ਦੋ, ਮੈਂ ਨਹੀਂ ਪੀਣਾ ਪਾਣੀ ਪੀਣਾ, ਮੈਂ ਪਹਿਲਾਂ ਰੋਟੀ ਖਾਣੀ, ਬਾਅਦ ਪੀਣਾ ਹੋਊਗਾ ਪਾਣੀ।
ਪੁੱਤ ਪਾਣੀ ਤੈਨੂੰ ਨੀਗਾ ਦੇਣਾ, ਉਹ ਤੇਰੀ ਮਾਂ ਨੂੰ ਦੇਣਾ ਵਾ ਜਿਹੜੀ ਬਾਹਰ ਬੈਠੀ ਆ।
ਪਰ ਰਹਿਣ ਦੋ ਦਾਦੀ ਜੀ, ਤੁਸੀਂ ਵੇਖ ਲਓ ਫਿਰ ਉਹਨਾਂ ਤਰਸ ਖਾ ਲਿਆ ਨਾ, ਉਹਨਾਂ ਤੁਹਾਡੇ ਤਰਸ ਖਾਦਾ, ਤੁਸੀਂ ਉਹਨਾਂ ਛੇਤੀ ਲਈ ਪਾਣੀ ਲੈ ਕੇ ਚੱਲ ਜੇ ਲੱਗੇ ਆ। ਉਹਨਾਂ ਕਦੀ ਤੁਹਾਨੂੰ ਪਾਣੀ ਪੁੱਛਿਆ ਪਹਿਲਾਂ?
ਚੱਲ ਪੁੱਤ ਪਾਣੀ ਦਾ ਤੇ ਪੁੰਨ ਹੁੰਦਾ ਵਾ, ਪਾਣੀ ਪਿਆਲਣਾ ਹੀ ਚਾਹੀਦਾ ਵਾ, ਕੋਈ ਗੱਲ ਨੀ।
ਪੌਣ ਤੇ ਚਲੋ ਹੁੰਦਾ ਵਾ, ਉਹ ਤੇ ਮੈਨੂੰ ਵੀ ਪਤਾ ਵਾ, ਪਰ ਉਹਨਾਂ ਨੂੰ ਨੀ ਨਾ ਪਤਾ। ਉਹਨਾਂ ਤੁਹਾਨੂੰ ਕੋਈ ਰੋਟੀ ਦਿੱਤੀ? ਤੁਸੀਂ ਚੁੱਲ੍ਹੇ 'ਚ ਆਪਣੇ ਹੱਥ ਸਾਰਦੇ ਰਹੇ, ਕਦੀ ਉਹਨਾਂ ਤੁਹਾਨੂੰ ਰੋਟੀ ਪੁੱਛੀ ਪਹਿਲਾਂ?
ਚੱਲ ਪੁੱਤ ਕੋਈ ਗੱਲ ਨੀ, ਕਿਸੇ ਕੋ ਹੋ ਜੇ ਆਪਣੇ ਕੋ ਨਾ ਹੋਵੇ, ਜੇ ਉਹ ਨਹੀਂ ਪੁੱਛਦੀ ਰਹੀ ਤੇ ਤਾਂ ਕੀ ਆ। ਹੁਣ ਖੜੇ ਕਿਹੜੀਆਂ ਉਹ ਨਸੀਹਤਾਂ ਨੂੰ ਵੇਖਾਂ ਦੇਣ ਡਈ ਆ ਤੇ ਫੜੀ ਆ ਉਹ।
ਦਾਦੀ, ਤੁਸੀਂ ਇੰਨੀ ਹਮਦਰਦੀ ਨਾ ਦਿਖਾਇਆ ਕਰੋ, ਉਹ ਤੁਹਾਡੇ ਤਰਸ ਨਹੀਂ ਉਹਨਾਂ ਨੇ ਕਦੇ ਵੀ ਖਾਣਾ, ਤੇ ਫਿਰ ਤੁਹਾਡੇ ਨਾਲ ਇਦਾਂ ਹੀ ਕਰਨਾ ਜੇ।
ਵੇ ਕਰੂਗੀ ਤੇ ਕਰੇ, ਜੇ ਕਰੂਗੀ ਤੇ ਅੱਗੇ ਕਿਹੜੀਆਂ ਸਾਡੇ ਨਾਲ ਘੱਟ ਕਰਦੀ ਰਹੀ ਆ।
ਮੈਨੂੰ ਦਾਦੀ ਸਾਰਾ ਕੁਝ ਪਤਾ ਵਾ, ਪਾਪਾ ਆਏ ਮਗਰ ਹੋਣੇ ਆ, ਲੜ ਉਹਨਾਂ ਪਹਿਲਾਂ ਪਏ ਹੋਣੇ ਆ, ਆਪਣੀ ਗਲਤੀ ਕਰਕੇ ਬਾਹਰ ਗਏ, ਪਾਪਾ ਨੇ ਕਦੀ ਕੱਢਿਆ ਉਹਨਾਂ ਨੂੰ?
ਨਹੀਂ ਪੁੱਤ, ਐਰਕਾਂ ਉਹਦੀ ਨੀ ਗੀ ਗਲਤੀ, ਤੇਰਾ ਪਾਪਾ ਹੀ ਬੜੇ ਗੁੱਸੇ ਦੇ ਵਿੱਚ ਸੀ ਤੇ ਉਹਨੇ ਹੀ ਕੱਢੀ ਆ ਬਾਹਰ, ਉਹ ਹੁਣ ਘਰ ਨਹੀਂ ਵੜਨ ਦੇਣ ਡਿਆ। ਤੇ ਚੱਲ ਪਾਣੀ ਘੁੱਟ ਪਿਆਲ ਦਿੰਨੇ ਆ, ਪਾਣੀ ਦਾ ਤੇ ਪੁੱਤ ਪੁੰਨ ਹੁੰਦਾ ਵਾ।
ਦਾਦੀ, ਮੈਨੂੰ ਪਤਾ ਤੁਸੀਂ ਵੀ ਝੂਠ ਬੋਲਣ ਡੇ ਆ, ਮੈਂ ਆਪੇ ਪਾਪਾ ਨੂੰ ਜਾ ਕੇ ਪੁੱਛਦਾ ਵਾਂ।
ਤੇ ਜੇ ਮਰ ਮੁਰ ਗਈ ਤਾਂ ਫੇਰ ਕੀ ਕਰਾਂਗੇ? ਨਾ ਸਰੀਕੇ ਨੇ ਛੱਡਣਾ ਵਾ ਤੇ ਨਾ ਉਹਦੇ ਪਿਛਲਿਆਂ ਨੇ ਹੀ ਛੱਡਣਾ ਵਾ। ਹੁਣ ਭਾਵੇਂ ਆਉਂਦੇ ਭਾਵੇਂ ਨਹੀਂ ਆਉਂਦੇ, ਫੇਰ ਤੇ ਉਹਨਾਂ ਛੇਤੀ ਨਾਲ ਚੜ ਕੇ ਆ ਜਾਣਾ ਵਾ।
ਦਾਦੀ, ਇਹ ਗੱਲਾਂ ਨੂੰ ਤੁਸੀਂ ਛੱਡੋ, ਪਰ ਮੈਨੂੰ ਯਕੀਨ ਨਹੀਂ ਹੋਣ ਡਿਆ ਅੱਜ ਮੰਮੀ ਨਹੀਂ ਲੜੇ, ਉਹ ਤੇ ਲੜਨ ਤੋਂ ਬਿਨਾਂ ਰਹਿ ਨਹੀਂ ਸਕਦੇ।
ਨਹੀਂ ਪੁੱਤ, ਹੁਣ ਅੱਗੇ ਨਾ ਉਹਦਾ ਬੜਾ ਫਰਕ ਪੈ ਗਿਆ ਵਾ। ਇਹ ਨੀ ਗਾ ਵੀ ਮੰਮੀ ਲੜੇ ਲੜੇ ਕਰਦਾ ਰਹਿਣਾ ਵਾ, ਤੂੰ ਉਹਦਾ ਪੁੱਤ ਵਾ, ਤੂੰ ਨਾ ਇੰਨੀ ਗੱਲ ਕਿਹਾ ਕਰ।
ਦਾਦੀ ਜੀ, ਤੁਹਾਡੇ ਸਾਹਮਣੇ ਅੱਗੇ ਮੈਂ ਮੰਮੀ ਨੂੰ ਕਦੀ ਉੱਚੀ ਆਵਾਜ਼ 'ਚ ਗੱਲ ਕੀਤੀ? ਜੀ ਜੀ ਮੈਂ ਉਹਨਾਂ ਨੂੰ ਕਹਿਣਾ ਸੀ, ਪਰ ਹੁਣ ਕੀ ਫਾਇਦਾ ਉਹਨਾਂ ਸੁਧਰਨ ਦਾ? ਕਰੋ ਮੇਰੇ ਤੇ ਪਾਪਾ ਦੇ ਦਿਲ 'ਚ ਉਹਨਾਂ ਨੇ ਨਫ਼ਰਤ ਇੰਨੀ ਭਰਤੀ ਆ।
ਚੱਲ ਪੁੱਤ ਕੋਈ ਗੱਲ ਨੀ, ਬੰਦੇ ਕੋਈ ਗਲਤੀਆਂ ਹੁੰਦੀਆਂ ਵਾ ਨਾ, ਤੇ ਜੇ ਹੋ ਹੀ ਗਈਆਂ ਤੇ ਉਹ ਹ- ਤਾਂਹੀਓ ਤੇ ਉਹ ਮਾਫੀਆਂ ਮੰਗਣ ਡਈ ਆ। ਤੇ ਜੇ ਅਸੀਂ ਹੁਣ ਮਾਫ ਕਰ ਦਿੱਤਾ ਤੇ ਹੁਣ ਡੈਡੀ ਤੇਰੇ ਨੂੰ ਵੀ ਸਮਝਾਈਏ, ਉਹ ਵੀ ਮਾਫ ਕਰ ਦਵੇ।
ਉਹ ਕਿੱਥੋਂ ਮਾਫ ਕਰ ਦੇਣ, ਕਰੋ ਇਹਨਾਂ ਨੇ ਗਲਤੀਆਂ ਇੰਨੀਆਂ ਕਰਤੀਆਂ। ਚਲੋ ਦੇ ਆਓ ਉਹਨੂੰ ਪਾਣੀ ਮੰਮਾ ਨੂੰ, ਮੈਨੂੰ ਆਣ ਕੇ ਰੋਟੀ ਦੇ ਦਿਓ।
ਰਾਜ, ਇਹ ਰਾਜ,
ਹਾਂਜੀ ਮੰਮੀ ਤੁਸੀਂ?
ਆ ਲੈ ਪਾਣੀ ਪੀ ਲਾ।
ਮੰਮੀ, ਮੈਂ ਪਾਣੀ ਨੀ ਗਾ ਪੀਣਾ।
ਕਿਉਂ ਪਾਣੀ ਕਿਉਂ ਨੀ ਗਾ ਪੀਣਾ? ਪਾਣੀ ਨਾਲ ਕਾਹਦਾ ਤੇਰਾ ਗੁੱਸਾ ਵਾ?
ਨਹੀਂ, ਪਾਣੀ ਨਾਲ ਨਹੀਂ ਮੇਰਾ ਗੁੱਸਾ ਤੇ ਨਾ ਮੇਰਾ ਤੁਹਾਡੇ ਨਾਲ ਹੀ ਗੁੱਸਾ ਵਾ। ਪਾਣੀ ਜਸਨ ਲੈ ਆਉਂਦਾ ਤੇ ਜਾਂ ਉਹਦਾ ਪਿਓ ਲਿਆਉਂਦਾ ਨਾ ਤੇ ਮੈਂ ਪੀ ਲੈਂਦੀ, ਪਰ ਮੈਂ ਪਾਣੀ ਨਹੀਂ ਜੇ ਪੀਣਾ।
ਪੁੱਤ ਪਾਣੀ ਪੀ ਲਾ, ਪਾਣੀ ਬਗੈਰ ਨਾ ਨਾ ਪੀਤੇ ਬਗੈਰ ਅੱਖਾਂ ਨੀ ਉਗੜਦੀਆਂ, ਤੇ ਪਾਣੀ ਪੀ, ਮੈਂ ਰੋਟੀ ਵੀ ਲਿਆਉਣੀ ਆ। ਕੋਈ ਗੱਲ ਨੀ, ਮੈਂ ਕਿਹੜਾ ਉਹਨਾਂ ਨੂੰ ਦੱਸਿਆ ਵਾ ਵੀ ਮੈਂ ਪਾਣੀ ਲੈ ਕੇ ਚੱਲੀ।
ਨਹੀਂ ਮੰਮੀ, ਮੈਂ ਪੀਣਾ ਹੀ ਨਹੀਂਗਾ। ਜੇ ਤੁਹਾਨੂੰ ਮੈਂ ਇੱਕ ਵਾਰੀ ਕਹਿਤਾ, ਮੇਰੀ ਕੋਈ ਤੁਹਾਡੇ ਨਾਲ ਨਾਰਾਜ਼ਗੀ ਨੀ ਗੀ ਤੇ ਤੁਸੀਂ ਨਾਰਾਜ਼ ਵੀ ਨਾ ਹੋਇਓ ਵੀ ਮੇਰੇ ਹੱਥੋਂ ਪਾਣੀ ਨਹੀਂ ਫੜਿਆ। ਮੈਂ ਪਾਣੀ ਪੀਣਾ ਨਹੀਂ ਤੇ ਨਾ ਮੇਰੇ ਲਈ ਰੋਟੀ ਲਿਆਇਓ, ਮੈਂ ਏਦਾਂ ਹੀ ਮਰ ਖੱਪ ਜਾਣਾ ਵਾ।
ਨਹੀਂ ਨਹੀਂ, ਇੰਨੀ ਗੱਲ ਨਾ ਕਹਿ ਧੀਏ, ਹੁਣ ਜਦੋਂ ਤੂੰ ਸਾਡੇ ਨਾਲ ਚੰਗੀ ਆ ਤੇ ਉਹ ਵੀ ਆਪੇ ਹੋ ਜਾਣਾ ਉਹਨੇ ਵੀ। ਅਜੇ ਉਹਨੂੰ ਗੁੱਸਾ ਵਾ, ਉਹਦਾ ਗੁੱਸਾ ਠੰਡਾ ਹੋ ਜਾਣਾ ਵਾ। ਕਰਦੇ ਆ, ਡੈਡੀ ਤੇਰਾ ਆਉਂਦਾ ਵਾ ਨਾ ਤੇ ਜਸ਼ਨ ਅਸੀਂ ਸਰ ਜਣੇ ਕਰ ਲੈਨੇ ਆ ਉਹਨੂੰ ਠੰਡਾ। ਕੋਈ ਗੱਲ ਨੀ ਮੇਰੀ ਧੀ।
ਮੰਮੀ, ਜਸਨ ਵੀ ਮੇਰੇ ਲਾਗੋਂ ਦੀ ਲੰਘ ਗਿਆ, ਕਿਤੇ ਉਹਨੇ ਵੀ ਨਹੀਂ ਮੈਨੂੰ ਕਵਾਇਆ ਤੇ ਭਲਾ ਤੁਹਾਨੂੰ ਨਹੀਂ ਜਾ ਕੇ ਉਹਨੇ ਦੱਸਿਆ ਵੀ ਮੰਮੀ ਬਾਹਰ ਬੈਠੀ ਆ?
ਕੋਈ ਗੱਲ ਨੀ, ਹੁਣ ਮਾਫ ਕਰਦਿਆਂ ਤੇ ਟਾਈਮ ਲੱਗਣਾ ਹੀ ਆ। ਜਿੰਨੀਆਂ ਤੂੰ ਗਲਤੀਆਂ ਕਰ ਚੁੱਕੀ ਆ ਨਾ, ਕਦੋਂ ਦੀ ਡਈ ਆ ਕਰਨ, ਉਹ ਗੱਲ ਸਾਲ ਲੰਘ ਗਏ ਆ, ਤੇ ਹੁਣ ਹੌਲੀ ਹੌਲੀ ਮਾਫ ਕਰਨਾ, ਐਡੀ ਛੇਤੀ ਤੇ ਹੋਣਾ ਹੀ ਨਹੀਂ ਕੋਈ।
ਕੋਈ ਨਹੀਂ, ਜਾਓ ਤੁਸੀਂ ਚਲ ਜਾਓ ਘਰ ਨੂੰ ਤੇ ਲੈ ਜਾਓ ਪਾਣੀ ਵੀ, ਮੈਂ ਨਹੀਂ ਪੀਣਾ ਪਾਣੀ। ਉਹ ਲੈ ਆਉਂਦੇ ਨਾ ਤੇ ਮੈਂ ਸੱਤ ਵਾਰੀ ਪੀ ਲੈਂਦੀ, ਮੈਂ ਪਾਣੀ ਨਹੀਂ ਜੇ ਪੀਣਾ।
ਲੈ ਪੀ ਲਾ ਪਾਣੀ, ਜਿੱਦ ਨਾ ਕਰ। ਜੇ ਉਹ ਮੇਜਰ ਆ ਗਿਆ ਨਾ, ਉਹਨੇ ਮੇਰੇ ਹੱਥੋਂ ਗਲਾਸ ਖੋਹ ਲੈਣਾ ਈ ਓ।
ਮੰਮੀ, ਵਾਰ-ਵਾਰ ਮੈਨੂੰ ਨਾ ਸ਼ਰਮਿੰਦਗੀ ਕਰੋ, ਪਤਾ ਮੈਂ ਤੁਹਾਡੇ ਕੋਲੋਂ ਨਾ ਹੱਥ ਜੋੜ ਕੇ ਮਾਫੀ ਮੰਗਦੀ ਆ, ਮੈਂ ਪਾਣੀ ਨੀਗਾ ਪੀਣਾ।
ਮੈਂ ਤੈਨੂੰ ਮੰਨੀ ਆ ਕਿ ਉਹ ਤੇ ਅੰਦਰ ਬੈਠਾ ਹੋਣਾ, ਤੇ ਆ ਮੇਰੀ ਭੈਣ ਆ ਜਾ ਉੱਠ ਕੇ ਤੇ ਚੱਲੀਏ ਮੇਰੀ ਧੀ।
ਨਹੀਂ ਮੰਮੀ, ਮੈਂ ਅੰਦਰ ਨਹੀਂ ਆਉਣਾ। ਜਦੋਂ ਉਹਨਾਂ ਦੇ ਦਿਲ 'ਚ ਮੇਰਾ ਪਿਆਰ ਹੀ ਹੈ ਨਹੀਂਗਾ ਤੇ ਮੈਂ ਅੰਦਰ ਆ ਕੇ ਕੀ ਕਰਨਾ ਵਾ?
ਤੇ ਇੱਥੇ ਬੈਠੀ ਰਹਿਣਾ ਈ ਓ, ਲੋਕੀ ਕੀ ਆਖਣਗੇ?
ਮੈਂ ਇੱਥੇ ਮੈਂ ਇੱਥੇ ਬੈਠੀ ਰਹਿਣਾ, ਮੈਂ ਇੱਥੇ ਮਰ ਜਾਣਾ। ਆਊਗਾ ਲੈਣ ਤੇ ਮੈਂ ਚੱਲ ਜੂੰਗੀ, ਜੇ ਨਾ ਆਊਗਾ ਨਾ ਲੈਣ ਤੇ ਮੈਂ ਇੱਥੇ ਮਰ ਮੁਰ ਜਾਣਾ ਵਾ।
ਚੱਲ ਇਹ ਫਿਰ ਤੇਰੀ ਮਰਜ਼ੀ, ਹੁਣ ਮੈਂ ਕੀ ਕਰਾਂ।